ਹਰਿਆਣਵੀ dancer ਤੇ ਸਿੰਗਰ sapna choudhary ਦੇ ਠੁਮਕਿਆਂ ਦਾ ਕੋਈ ਮੁਕਾਬਲਾ ਨਹੀਂ ਹੈ। ਜਦੋਂ ਹਰਿਆਣਵੀ ਪੰਜਾਬੀ, ਬਾਲੀਵੁੱਡ ਤੇ ਭੋਜਪੁਰੀ ਗਾਣਿਆਂ ਉੱਤੇ ਠੁਮਕੇ ਲਗਾਉਂਦੀ ਹੈ ਤੇ ਲੱਖਾਂ ਹੀ ਫੈਨਸ ਨੂੰ ਆਪਣੇ ਦੀਵਾਨੇ ਬਣਾ ਲੈਂਦੀ ਹੈ। ਸਪਨਾ ਦੇ ਸਟੇਜ ਉੱਤੇ ਪਹੁੰਚਦੇ ਹੀ ਉਹਨਾਂ ਦੇ ਫੈਨਸ ਬੇਕਾਬੂ ਹੋ ਜਾਂਦੇ ਨੇ। ਉਹਨਾਂ ਦੇ ਇੱਕ ਇੱਕ ਡਾਂਸ ਮੂਵ ਉੱਤੇ ਲੋਕ ਪੈਸੇ ਲੁਟਾਉਂਦੇ ਨੇ। ਕੁਝ ਵਕਤ ਪਹਿਲਾਂ ਇੱਕ ਵੀਡੀਓ ਸਾਹਮਣੇ ਆਇਆ ਸੀ, ਜਿਸ ਨੂੰ sapna choudhary ਨੇ ਵੀ ਹੈਰਾਨ ਕਰ ਦਿੱਤਾ। sapna choudhary stage ਉੱਤੇ ਡਾਂਸ ਕਰ ਰਹੀ ਸੀ, ਉਦੋਂ ਇੱਕ ਛੋਟੀ ਬੱਚੀ ਨੇ ਆ ਕੇ ਉਸ ਦੇ ਨਾਲ ਡਾਂਸ ਕਰਨਾ ਸ਼ੁਰੂ ਕਰ ਦਿੱਤਾ। ਇਸ ਬੱਚੀ ਦੇ ਡਾਂਸ ਦੀ ਦੀਵਾਨੀ sapna choudhary ਵੀ ਹੋ ਗਈ।
मैं इंग्लिश मीडियम पढ़ी हुई, हॉस्टल में सू मैं कढ़ी हुई, मैं इंग्लिश मीडियम पढ़ी हुई।
sapna choudhary ਇਸ ਦੌਰਾਨ ਆਪਣੇ ਫੇਮਸ ਗਾਣੇ ਇੰਗਲਿਸ਼ ਮੀਡੀਅਮ ਪੜ੍ਹੀ ਹੋਈ ਉੱਤੇ ਠੁਮਕੇ ਲਗਾ ਰਹੀ ਸੀ। ਇਹ ਵੀਡੀਓ YouTube ਉੱਤੇ ਸਭ ਤੋਂ ਜ਼ਿਆਦਾ ਵਾਇਰਲ ਹੋ ਰਹੀ ਹੈ। ਇਸ ਗਾਣੇ ਨੇ ਹੁਣ ਤੱਕ ਰਿਕਾਰਡ ਬਣਾ ਦਿੱਤਾ ਹੈ। ਇਸ ਗਾਣੇ ਨੂੰ 10 ਕਰੋੜ ਤੋਂ ਜ਼ਿਆਦਾ ਵਾਰ ਦੇਖਿਆ ਜਾ ਚੁੱਕਾ ਹੈ।
10 दिन भीतर सुन ले मजनू जोड़े तार बगावे।
ਤੇ ਬੱਚੀ ਦਾ ਡਾਂਸ ਜੋ ਹੈ, sapna choudhary ਨੂੰ ਬੱਚੀ ਕਾਪੀ ਕਰਦੀ ਹੋਈ ਨਜ਼ਰ ਆ ਰਹੀ ਹੈ ਤੇ ਡਿਟੋ sapna choudhary ਦੀ ਤਰ੍ਹਾਂ ਡਾਂਸ ਕਰ ਰਹੀ ਹੈ।
मैं इंग्लिश मीडियम पढ़ी हुई, हॉस्टल में सू मैं कढ़ी हुई, मैं इंग्लिश मीडियम पढ़ी हुई।
Bureau report, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ 2019 ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ 92563 92563 ਤੇ।